ਰਾਵੀ ਦਰਿਆ ਦੇ ਪਾਰ ਪੈਂਦੇ ਸੱਤ ਪਿੰਡ, ਜਿਨ੍ਹਾਂ 'ਚ ਬਰਸਾਤਾਂ ਦੇ ਦਿਨਾਂ ਦੇ ਵਿੱਚ ਦਰਿਆਵਾਂ ਦਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਸੀ, ਤਾਂ ਸੰਪਰਕ ਬਾਕੀ ਭਾਰਤ ਨਾਲੋਂ ਟੁੱਟ ਜਾਂਦਾ ਹੈ, ਕਿਉਂਕਿ ਇਹਨਾਂ ਪਿੰਡਾਂ ਵਿੱਚ ਇੱਕ ਪਾਸੇ ਪਾਕਿਸਤਾਨ ਹੈ ਤੇ ਦੂਜੇ ਪਾਸੇ ਰਾਵੀ ਦਰਿਆ। ਬੇੜੀ ਹੀ ਇੱਕ ਮਾਤਰ ਪਾਰ ਕਰਨ ਜਾਣ ਦਾ ਸਾਧਨ ਹੈ, ਜੋ ਪਾਣੀ ਦਾ ਪੱਧਰ ਵਧਣ ਦੇ ਕਾਰਨ ਚੁੱਕ ਲਈ ਜਾਂਦੀ ਹੈ। ਇਸ ਵਾਰ ਤੇ ਇਹਨਾਂ ਇਲਾਕਿਆਂ ਵਿੱਚ ਹੜ੍ਹ ਦੀ ਆਪਣੀ ਮਾਰ ਮਾਰੀ ਹੈ, ਉੱਥੇ ਹੀ ਉੱਚ ਦਰਿਆ ਤੇ ਆ ਕੇ ਮਿਲਦੇ ਇਸ ਵਾਰ ਦੋਨਾਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਕਾਰਨ ਸੱਤ ਪਿੰਡ ਕਰੀਬ ਇੱਕ ਮਹੀਨੇ ਤੋਂ ਪੂਰੀ ਤਰ੍ਹਾਂ ਵੱਖ ਹੋ ਗਏ ਨੇ, ਜਿਸ ਕਾਰਨ ਇਹਨਾਂ ਲੋਕਾਂ ਨੂੰ ਕੋਈ ਸਾਰ ਲੈਣ ਦੇ ਲਈ ਨਹੀਂ ਜਾ ਸਕਿਆ। ਫੌਜ ਤੇ ਹੈਲੀਕਾਪਟਰ ਰਾਹੀਂ ਛੱਤਾਂ ਦੇ ਉੱਤੇ ਲੋਕਾਂ ਨੂੰ ਪਾਣੀ ਤੇ ਰਾਸ਼ਨ ਵਗੈਰਾ ਪਹੁੰਚਾਇਆ ਜਾਂਦਾ ਹੈ। ਪਾਣੀ ਉਤਰਨ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਹਾਲਾਤ ਜਾਣਨ ਦੇ ਲਈ ਪੱਤਰਕਾਰਾਂ ਵੱਲੋਂ ਇਹਨਾਂ ਇਲਾਕਿਆਂ ਦਾ ਦੌਰਾ ਕੀਤਾ ਗਿਆ, ਤਾਂ ਪਤਾ ਲੱਗਿਆ ਕਿ ਦਰਿਆ ਦੇ ਕੰਢੇ ਇਹਨਾਂ ਪਿੰਡਾਂ ਨੂੰ ਜਾਂਦੀ ਪਾਣੀ ਆਪਣੇ ਨਾਲ ਵਾਹ ਕੇ ਲੈ ਗਈ। ਕਈ ਛੱਤਾਂ ਵੀ ਡਿੱਗ ਗਈਆਂ, ਘਰਾਂ ਦੇ ਪੰਜ ਛੇ ਛੇ ਫੁੱਟ ਪਾਣੀ ਦੇ ਨਾਲ ਘਰ ਵੀ ਢਹਿ ਢੇਰੀ ਹੋ ਗਏ ਨੇ।
ਆਪਣਾ ਔਰ ਕਿਦੋਂ ਤੋਂ ਇੱਥੇ ਰਹਿ ਰਹੇ ਹੋ?
ਮੇਰਾ ਨਾਮ ਮਹਿੰਦਰ ਕੌਰ ਹੈ। ਮੈਂ ਤੇ ਇੱਥੇ ਦੇ ਹੀ ਜੰਮਪਲ ਹਾਂ ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ।
ਸਭ ਕੁਝ ਦੇਖਿਆ ਹੋਣਾ ਤੁਸੀਂ, ਲਗਾਤਾਰ ਪਾਣੀ ਆਂਦਾ, ਲਗਭਗ ਹਰ ਸਾਲ ਪਾਣੀ ਆਂਦਾ, ਕਿੱਦਾਂ ਦੀ ਜ਼ਿੰਦਗੀ ਹੁੰਦੀ ਉਹ ਦਿਨਾਂ 'ਚ?
ਹਾਂਜੀ, ਪਰ ਹੁਣ ਹਰ ਸਾਲ ਪਾਣੀ ਤੇ ਆਉਂਦਾ, ਪਰ ਘਰਾਂ ਦੇ ਅੰਦਰ ਇੰਨਾ ਪਾਣੀ ਨਹੀਂ ਕਦੀ ਆਇਆ ਜਿੰਨਾ ਇਸ ਵਾਰੀ ਆਇਆ।
ਹੂੰ
ਅਠਾਸੀ 'ਚ ਆਇਆ ਸੀ ਤੇ ਉਸ ਤੋਂ ਬਾਅਦ ਇਹ ਹੁਣ ਇੰਨਾ ਪਾਣੀ ਆਇਆ, ਸਾਨੂੰ ਵੀ ਉਮੀਦ ਨਹੀਂ ਸੀ ਵੀ ਅੰਦਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਹੋ ਜਾਏਗਾ।
ਹੂੰ ਹੂੰ।
ਨਹੀਂ ਕਿਹਾ ਵੀ ਜੇ ਹੋਏਗਾ ਵੀ ਤੇ ਦੋ ਦੋ ਫੁੱਟ ਤਿੰਨ ਤਿੰਨ ਬਾਹਰ ਹੀ ਫਿਰ ਫੁਰ ਕੇ ਚੱਲ ਜਾਏਗਾ ਜਾਂ ਕਿਸ ਤਰ੍ਹਾਂ। ਇਹ ਤਾਂ ਪਾਣੀ ਬਹੁਤ ਆ ਗਿਆ, ਬਹੁਤ ਜ਼ਿਆਦਾ ਪਾਣੀ ਆ ਗਿਆ।
ਕੀ ਹਾਲਾਤ ਸੀ, ਕਿੰਨਾ ਕੁ ਸਮਾਨ ਖਰਾਬ ਹੋਇਆ ਲੋਕਾਂ ਦਾ?
ਲੋਕਾਂ ਦਾ ਬਥੇਰਾ ਸਮਾਨ ਭਿੱਜ ਗਿਆ, ਸਾਰਾ ਹੀ ਭਿੱਜ ਗਿਆ।
ਹੂੰ।
ਕਣਕਾਂ ਵੀ ਭਿੱਜ ਗਈਆਂ, ਰਾਈਸ ਵਗੈਰਾ ਸਾਰਾ ਕੁਝ ਭਿੱਜ ਗਿਆ।
ਘਰਾਂ 'ਚ ਕਿੰਨੀ ਕਿੰਨੀ ਗਾਰ ਮਿੱਟੀ ਇਕੱਠੀ ਹੋ ਗਈ ਹੈ?
ਬੜੀ ਗਾਰ ਹੈ, ਹੁਣ ਸਾਡੇ ਕੋਲ ਤਾਂ ਨਿਕਲਣੀ ਵੀ ਨਹੀਂ, ਇੰਨੀ ਗਿੱਲੀ ਤੇ ਭਾਰੀ, ਤੇ ਲੇਬਰ ਮਿਲਣੀ ਨਹੀਂ।
ਹੂੰ ਹੂੰ ਹੂੰ।
ਇਹ ਹੁਣ ਪਤਾ ਨਹੀਂ ਕਿੰਨੇ ਦਿਨ ਲੱਗਣੇ ਆ ਇੱਥੇ।
ਲਾਈਟ ਵਗੈਰਾ ਦਾ ਵੀ ਕਹਿੰਦੇ ਇੱਧਰ ਕਾਫੀ ਬੁਰਾ ਹਾਲ।
ਲਾਈਟ ਦਾ ਵੀ ਬੜਾ ਮੁਸ਼ਕਲ ਹੈ ਜੀ, ਤਿੰਨ ਤਿੰਨ ਚਾਰ ਚਾਰ ਦਿਨ ਲਾਈਟ ਨਹੀਂ ਆਉਂਦੀ, ਬੜਾ ਮੁਸ਼ਕਲ ਹੈ।
ਹੂੰ।
ਗਈ ਆ ਤੇ ਪਰਸੋਂ ਅਸੀਂ ਆਏ ਸੀਗੇ।
ਹੁਣ ਇਹ ਇੱਥੇ ਮੋਟਰ ਲਵਾਈ ਦੀ ਸੀ, ਮੋਟਰ ਵੀ ਭਿੱਜ ਗਈ ਹੈ ਪਾਣੀ ਵਿੱਚ। ਉਹ ਆ।
ਖਰਾਬ ਹੋ ਗਈ। ਅ, ਬੋਲੀਏ, ਤੁਸੀਂ ਬੋਲੋ।
ਮੈਂ ਕਿਹਾ ਪਰਸੋਂ ਹੀ ਆਏ ਸੀਗੇ ਇੱਥੇ ਘਰ ਖੋਲਣ ਆਫਟਰ ਫਲੱਡਸ ਇੰਨੇ ਦਿਨਾਂ ਬਾਅਦ, ਤੇ ਆਏ ਆ, ਬਾਰਿਸ਼ ਆ ਗਈ ਆ ਤੇ ਉਹਦੇ ਬਾਅਦ ਲਾਈਟ ਚਲ ਗਈ, ਉਹਦੇ ਬਾਅਦ ਦੀ ਅੱਜ ਤੱਕ ਵੀ ਲਾਈਟ ਨਹੀਂ ਹੈਗੀ। ਤਿੰਨ ਦਿਨ ਹੋ ਗਏ ਆਲਮੋਸਟ ਲਾਈਟ ਗਈ ਨੂੰ ਤੇ ਲਾਈਟ ਨਹੀਂ ਹੈਗੀ ਇੱਥੇ ਹੁਣ। ਤੇ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਫਲੱਡਸ ਇੱਥੇ ਟਾਈਮ ਕੱਟੇ ਆ, ਉਹ ਉਹਨਾਂ ਨਾਲ ਗੱਲ ਕੀਤੀ ਪਰਸੋਂ ਤੇ ਉਹ ਕਹਿੰਦੇ ਕਿ ਬਹੁਤ ਹਾਰਡ ਟਾਈਮ ਹੈਗਾ, ਛੱਤਾਂ ਤੇ ਉਹ ਬੈਠੇ ਰਹੇ ਆ ਤੇ ਬਾਥਰੂਮ ਜਾਣ ਦੀ ਬਹੁਤ ਔਖ ਸੀਗੀ ਉਹਨਾਂ ਨੂੰ ਕਿ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ, ਕਿਉਂਕਿ ਜੇ ਹਰ ਜਗ੍ਹਾ ਇੰਨਾ ਪਾਣੀ ਹੈ ਤੇ ਤੁਸੀਂ ਬਾਥਰੂਮ ਕਿੱਦਾਂ ਜਾਓਗੇ।
ਹੂੰ।
ਤੇ ਬਹੁਤ ਹਾਰਡ ਟਾਈਮ ਸੀਗਾ, ਬਟ ਇਹਦੇ ਲਈ ਲੱਗਦਾ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ। ਹਰ ਸਾਲ ਇੱਥੇ ਬੰਨ ਟੁੱਟ ਜਾਂਦੇ ਆ।
ਪੀਣ ਦਾ ਪਾਣੀ ਨਹੀਂ ਸੀ, ਰਾਸ਼ਨ ਨਹੀਂ ਸੀ, ਕਿੱਦਾਂ ਦਿਨ ਕੱਟੇ ਹੋਣਗੇ ਲੋਕਾਂ ਨੇ?
ਹਾਂਜੀ, ਬਹੁਤ ਮੁਸ਼ਕਲ।
ਬਹੁਤ ਔਖਾ ਸੀਗਾ। ਲੋਕਾਂ ਦੇ ਛੋਟੇ ਬੱਚੇ ਵੀ ਆ। ਪਿੱਛੇ ਇੱਕ ਘਰ ਆ, ਉਹ ਭਾਜੀ ਦੇ ਘਰ 'ਚ ਸਾਰਾ ਪਾਣੀ ਵੜ ਗਿਆ, ਉਹਨਾਂ ਦੀ ਗਾਂ ਵੀ ਮਰ ਗਈ।
ਹੂੰ
ਲੋਕੀ ਕਹਿੰਦੇ ਕਿ ਡੰਗਰ ਇੱਥੇ ਗੁਰਦੁਆਰਾ ਸਾਹਿਬ ਦੇ ਲਾਗੇ ਆ ਕੇ ਬੰਨੇ ਤੇ ਉਹਨਾਂ ਦੇ ਗਲਾਂ ਗਲਾਂ ਤੱਕ ਪਾਣੀ ਸੀ। ਤਿੰਨ ਦਿਨ ਉਹ ਲਗਾਤਾਰ ਪਾਣੀ ਦੇ ਵਿੱਚ ਰਹੇ ਨੇ, ਨਾ ਉਹਨਾਂ ਲਈ ਵੀ ਕੋਈ ਚਾਰਾ ਨਹੀਂ ਸੀਗਾ ਡੰਗਰਾਂ ਦਾ ਵੀ।
ਹੂੰ ਇੱਕ ਦੂਜੇ ਦੀ ਕਹਿੰਦੇ ਪਰਿਵਾਰਾਂ ਨੇ ਮਦਦ ਕੀਤੀ।
ਇੱਕ ਦੂਜੇ ਦੇ।
ਇੱਕ ਦੂਜੇ ਦੀ ਆਪੇ ਹੈਲਪ ਕੀਤੀ ਲੋਕੀ, ਛੱਤਾਂ ਤੋਂ ਛੱਤਾਂ ਤੇ ਜਾ ਕੇ, ਕਿਸੇ ਕੋ ਕੋਈ ਸਮਾਨ ਖਾਣ ਦਾ, ਕੋਈ ਕਿਸੇ ਕੋ ਕੋਈ ਸਮਾਨ ਖਾਣ ਦਾ। ਉੱਪਰੋਂ ਬਾਰਿਸ਼ ਕਹਿੰਦੇ ਬਹੁਤ ਤੇਜ਼ ਸੀਗੀ ਤੇ ਤਰਪਾਲਾਂ ਵੀ ਉੱਡ ਉੱਡ ਜਾਂਦੀਆਂ ਹੈਗੀਆਂ। ਤੇ ਉਹਦੇ ਲਈ ਇਹ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਜੇ ਪੱਕਾ ਪੁਲ ਹੁੰਦਾ, ਐਟਲੀਸਟ ਕੋਈ ਇੱਥੋਂ ਜਾ ਹੀ ਸਕਦਾ।
ਹੂੰ।
ਪੁਲ ਹੈ ਹੀ ਨਹੀਂ ਇੱਥੇ। ਉਹ ਉਹ ਬਹੁਤ ਜਿਹੜਾ ਹੈਗਾ ਮਾਈਨਸ ਪੁਆਇੰਟ ਆ ਇੱਥੋਂ ਦੇ ਪਿੰਡਾਂ ਦਾ। ਤੇ ਉਹੀ ਅਸ
ਪੁੱਲ ਬਣ ਜੇ, ਆਣਾ ਜਾਣਾ ਵੀ ਸੌਖਾ ਹੋ ਜਾਏਗਾ, ਜੇ ਕਿਸੇ ਨੂੰ ਮਦਦ ਦੀ ਲੋੜ ਆ,
ਹਾਂਜੀ,
ਹਾਂਜੀ
ਟ੍ਰੀਟਮੈਂਟ ਦੀ ਲੋੜ ਆ, ਉਹ ਵੀ ਹੋ ਜਾਏਗੀ।
ਬਿਲਕੁਲ ਜੀ।
ਹਾਂਜੀ, because ਜਿੱਦਾਂ ਹੋਣੀ ਆ, ਸੱਤ ਵਜੇ ਬਾਅਦ ਬੇੜੀ ਨਹੀਂ ਪੈਣੀ, ਤੇ ਜੇ ਕਿਸੇ ਨੂੰ ਐਮਰਜੈਂਸੀ ਪੈ ਗਈ ਤੇ ਉਹ ਨਾ ਇੱਧਰ ਆ ਸਕਦਾ, ਨਾ ਪਰਲੀ ਸਾਈਡ ਜਾ ਸਕਦਾ, ਸਿਰਫ ਇੱਥੇ ਜੋਗਾ ਹੀ ਆ।
ਹੂੰ ਇੱਥੋਂ ਜੋਗਾ ਹੀ ਰਹਿ ਜਾਏਗਾ।
ਸੋ
ਜੇ ਮੈਡੀਕਲ ਸਹੂਲਤਾਂ ਦੀ ਫੈਸਿਲਿਟੀਆਂ ਦੀ ਗੱਲ ਕਰੀਏ ਤੇ ਪਿੰਡ 'ਚ ਕਿੰਨੀਆਂ ਕੁ ਫੈਸਿਲਿਟੀਆਂ ਆ ਸਰਕਾਰ ਵੱਲੋਂ?
ਸਰਕਾਰ ਵੱਲੋਂ I think ਇੱਕ ਇੱਕ ਕਲੀਨਿਕ ਹੈਗਾ ਹਰ ਪਿੰਡ ਦੇ ਵਿੱਚ, ਤੇ ਉਹਦੇ 'ਚ ਲਾਈਕ ਆਉਂਦੇ ਵੀ ਆ ਡਾਕਟਰਸ, ਲਾਈਕ ਹੁਣ ਤਾਂ ਕਹਿ ਰਹੇ ਆ ਕਿ ਕਾਫੀ ਡਾਕਟਰ ਆ ਰਹੇ।
ਹੂੰ ਲੇਕਿਨ ਉੱਥੇ ਪ੍ਰਾਇਮਰੀ ਟ੍ਰੀਟਮੈਂਟ ਹੀ ਮਿਲ ਸਕਦੀ ਹੈ ਸਾਰਾ, ਵੱਡਾ
ਹਾਂਜੀ ਹਾਂਜੀ ਬਿਲਕੁਲ, ਹਾਂਜੀ।
ਪ੍ਰਾਇਮਰੀ ਉਹ ਇੱਕ
ਇਲਾਜ ਤੇ ਨਹੀਂ ਹੋ ਸਕਦਾ।
ਨਹੀਂ, ਕੋਈ ਨਹੀਂ, ਕਿਸੇ ਨੂੰ ਐਮਰਜੈਂਸੀ ਜਾਂ ਕੁਛ ਵੀ ਆ, ਉਹਦੇ ਲਈ ਕੁਛ ਨਹੀਂ ਹੈਗਾ।
ਜਣਾ ਆਉਂਦਾ।
ਤੁਸੀਂ ਇਹ ਕਹੋ ਕਿ ਥੋੜਾ ਬਹੁਤਾ ਤੁਹਾਨੂੰ ਦੇ ਦੇਣਗੇ ਫੋਰ ਟਾਈਮ ਬੀਇੰਗ, ਤੇ ਬਾਕੀ
ਐਜੂਕੇਸ਼ਨ ਦੀ ਗੱਲ ਕਰੀਏ ਤੇ ਇਹ ਸੱਤ ਪਿੰਡਾਂ 'ਚ ਕੋਈ ਕਾਲਜ ਸਕੂਲ ਹੈਗੇ?
ਸਕੂਲ ਹੈਗਾ, ਕਾਲਜ ਕੋਈ ਨਹੀਂ।
ਸਕੂਲ ਹੈਗੇ ਆ, ਕਾਲਜ ਕੋਈ ਨਹੀਂ ਹੈਗੀ। School I think middle school ਨੇ।
Middle school.
ਉਹਦੇ ਬਾਅਦ ਬੱਚਿਆਂ ਨੂੰ ਪੜ੍ਹਨ ਵਾਸਤੇ ਦਰਿਆ ਤੋਂ ਪਾਰ ਹੀ ਜਾਣਾ ਪੈਂਦਾ।
ਮਤਲਬ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਹੈ ਸੱਤ ਪਿੰਡ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਸਕਦੇ ਇੱਥੇ ਆਪਣੇ, ਕਿਉਂਕਿ ਅੱਗੇ ਫੈਸਿਲਿਟੀਜ਼ ਹੀ ਨਹੀਂ ਹੈਗੀਆਂ।